ਵਿੱਚ ਨਸ਼ਿਆਂ ਦੇ ਖਿਲਾਫ ਯੁੱਧ ਨਹੀਂ, ਉਹਨਾਂ ਲੋਕਾਂ ਦੇ ਖਿਲਾਫ ਯੁੱਧ ਆ ਜਿਹੜੇ ਮਾੜੇ ਮੋਟੇ ਕੋਈ ਚਿੱਟਾ ਪੀਂਦੇ ਆ, ਕੋਈ ਮਾੜੀ ਮੋਟੀ ਕੋਈ ਨਸ਼ਾ ਕਰਦੇ ਆ। ਕਹਿਣ ਤੋਂ ਭਾਵ ਜਿਨ੍ਹਾਂ ਨੌਜਵਾਨ ਜਿਹੜੇ ਨਸ਼ੇ ਦੇ ਆਦੀ ਹੋ ਚੁੱਕੇ, ਜਿਹੜੇ ਬਿਮਾਰ ਹੋ ਚੁੱਕੇ ਆ, ਜਿਨ੍ਹਾਂ ਨੂੰ ਚੰਗੇ ਇਲਾਜ ਦੀ ਲੋੜ ਆ, ਚੰਗੇ ਜਿਹੜਾ ਨਸ਼ਾ
ਸੁਖਦੇਵ ਸਿੰਘ ਜਵੰਦਾ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜ਼ਿਲ੍ਹਾ ਤਰਨਤਾਰਨ ਤੋਂ। ਅੱਜ ਅਸੀਂ ਤਹਿਸੀਲ ਤਰਨਤਾਰਨ ਦੀ ਵਿਸ਼ੇਸ਼ ਤੌਰ ਤੇ ਮੀਟਿੰਗ ਲਾਈ, ਜਿਸ ਦੇ ਵਿੱਚ ਉਚੇਚੇ ਤੌਰ ਤੇ ਸਾਡੇ ਕੋਲ ਸਾਡੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਪੰਜਾਬ ਪ੍ਰਧਾਨ ਮਨਜਿੰਦਰ ਢੇਸੀ ਪਹੁੰਚੇ। ਆਉਣ ਵਾਲੇ 30 ਸਤੰਬਰ ਨੂੰ ਜਿਹੜਾ ਖਟਕੜ ਕਲਾਂ ਨੌਜਵਾਨਾਂ ਦੇ ਰੁਜ਼ਗਾਰ ਅਤੇ ਭੱਖ ਦੀਆਂ ਮੰਗਾਂ ਨੂੰ ਲੈ ਕੇ ਜਿਹੜਾ ਧਰਨਾ ਖਟਕੜ ਕਲਾਂ ਦਿੱਤਾ ਜਾ ਰਿਹਾ, ਉਸ ਦੇ ਸਬੰਧ ਦੇ ਵਿੱਚ ਅੱਜ ਦੀ ਮੀਟਿੰਗ ਜਿਹੜੀ ਆ ਲਗਾਈ ਗਈ ਹੈ ਤੇ ਵੱਡੀ ਗਿਣਤੀ ਦੇ ਵਿੱਚ ਤਰਨਤਾਰਨ ਤੋਂ ਨੌਜਵਾਨ ਜਿਹੜਾ ਉਸ ਧਰਨੇ ਦੇ ਵਿੱਚ ਹਿੱਸਾ ਲੈਣਗੇ। ਤੇ ਇਹ ਅੱਜ ਜਿਹੜਾ ਨਾਲ ਹੀ ਅਸੀਂ ਜੇ ਪੂਰੀ ਤਹਿਸੀਲ ਦੇ ਵਿੱਚ ਵੱਖ-ਵੱਖ ਇਕਾਈਆਂ ਦੀਆਂ ਮੀਟਿੰਗਾਂ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਲਗਾਈਆਂ ਜਾਣਗੀਆਂ ਤੇ ਧਰਨੇ ਦੀ ਤਿਆਰੀ ਕੀਤੀ ਜਾਏਗੀ।
ਅੱਜ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਦੀ ਜਿਹੜੀ ਤਰਨਤਾਰਨ ਤਹਿਸੀਲ ਆ, ਉੱਥੇ ਜਿਹੜਾ ਅੱਜ ਅਸੀਂ ਜਿਹੜਾ ਆਉਣ ਵਾਲੀ 28 ਸਤੰਬਰ ਆ, ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਨੂੰ ਸਮਰਪਿਤ ਜਿਹੜਾ ਆ 28 ਸਤੰਬਰ ਤੋਂ ਲੈ ਕੇ 5 ਅਕਤੂਬਰ ਤੱਕ ਜਿਹੜਾ ਆ ਉਹ ਨੌਜਵਾਨਾਂ ਦੀਆਂ ਮੰਗਾਂ ਨੂੰ ਲੈ ਕੇ, ਰੁਜ਼ਗਾਰ ਦੇ ਤੇ ਨਸ਼ੇ ਦੇ ਮੁੱਦੇ ਨੂੰ ਲੈ ਕੇ ਜਿਹੜਾ ਆ ਉਹ ਲਗਾਤਾਰ ਦਿਨ ਰਾਤ ਦਾ ਜਿਹੜਾ ਧਰਨਾ ਦਿੱਤਾ ਜਾ ਰਿਹਾ ਆ, ਉਹਦੀ ਤਿਆਰੀ ਦੇ ਤਹਿਤ ਅੱਜ ਅਸੀਂ ਤਰਨਤਾਰਨ ਵਿਖੇ ਜਿਹੜੀ ਆ ਉਹ ਨੌਜਵਾਨਾਂ ਦੀ ਜਿਹੜੀ ਇੱਕ ਬਹੁਤ ਹੀ ਸਰਗਰਮ ਨੌਜਵਾਨਾਂ ਦੀ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਫੈਸਲਾ ਕੀਤਾ ਗਿਆ ਕਿ ਆਉਣ ਵਾਲੀ ਜਿਹੜੀ ਆ ਉਹ 30 ਤਰੀਕ ਨੂੰ, ਜਿਹੜਾ 30 ਸਤੰਬਰ ਨੂੰ ਜਿਹੜਾ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਤਰਨਤਾਰਨ ਜ਼ਿਲ੍ਹੇ ਤੋਂ ਜਿਹੜੇ ਨੌਜਵਾਨ ਆ ਉਹ ਇਸ ਦਿਨ ਰਾਤ ਦੇ ਧਰਨੇ ਵਿੱਚ ਵੱਡੀ ਗਿਣਤੀ ਜਿਹੜੇ ਆ ਨੌਜਵਾਨ ਜਿਹੜੀ ਆਪਣੀ ਹਾਜ਼ਰੀ ਲਵਾਉਣਗੇ। ਉਹਦੇ ਨਾਲ ਨਾਲ ਹੀ ਆ ਅੱਜ ਜਿਹੜਾ ਇਸ ਮੀਟਿੰਗ ਦੇ ਰਾਹੀਂ ਅਸੀਂ ਜਿਹੜਾ ਆ ਉਹ ਸੱਦਾ ਦਿੱਤਾ ਆ ਕਿ ਜਿਹੜੇ ਆਉਣ ਵਾਲੇ ਸਮੇਂ ਦੇ ਵਾਸਤੇ ਆ ਕਿ ਇਸ 5 ਅਕਤੂਬਰ ਤੋਂ ਬਾਅਦ ਵੀ ਜਿਹੜਾ ਆ ਉਹ ਲਗਾਤਾਰ ਜਿਹੜਾ ਆ ਇਸ ਸਭਾ ਦੀਆਂ ਜਿਹੜੀਆਂ ਸਰਗਰਮੀਆਂ ਦੇ ਤਹਿਤ ਜਿਹੜਾ ਜ਼ਿਲ੍ਹਿਆਂ ਦੇ ਤੇ ਉਦੋਂ ਬਾਅਦ ਜਿਹੜੇ ਆ ਉਹ ਸੂਬੇ ਦੇ ਜਿਹੜੇ ਆ ਉਹ ਇਜਲਾਸ ਦੀਆਂ ਜਿਹੜੀਆਂ ਆ ਉਹ ਤਰੀਕਾਂ ਦਾ ਜਿਹੜਾ ਐਲਾਨ ਜਿਹੜਾ ਛੇਤੀ ਕੀਤਾ ਜਾਊਗਾ। ਤੇ ਅਸੀਂ ਆਸ ਕਰਦੇ ਆ ਕਿ ਜਿਹੜੇ ਇਹ ਨੌਜਵਾਨਾਂ ਦੇ ਰਾਹੀਂ ਕਿ ਜਿਹੜਾ ਇਹ 28 ਤੋਂ 5 ਅਕਤੂਬਰ ਤੱਕ, 28 ਸਤੰਬਰ ਤੋਂ ਲੈ ਕੇ 5 ਅਕਤੂਬਰ ਤੱਕ ਜਿਹੜਾ ਇਹ ਧਰਨਾ ਜਿਹੜਾ ਖਟਕੜ ਕਲਾਂ ਵਿਖੇ ਦਿੱਤਾ ਜਾ ਰਿਹਾ ਆ ਨੌਜਵਾਨਾਂ ਦੀਆਂ ਮੰਗਾਂ ਨੂੰ ਲੈ ਕੇ, ਉਹਦੇ ਵਾਸਤੇ ਜਿਹੜਾ ਆ ਪੂਰੇ ਪੰਜਾਬ ਤੋਂ ਜਿਹੜੇ ਆ ਉਹ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਉਹ ਨੌਜਵਾਨ ਜਿਹੜੇ ਆ ਉਹ ਆਪਣੇ ਦਿਨ ਰਾਤ ਦੇ ਧਰਨੇ ਵਿੱਚ ਜਿਹੜੀ ਆਪਣੀ ਹਾਜ਼ਰੀ ਲਵਾਉਣਗੇ। ਬਹੁਤ ਬਹੁਤ ਧੰਨਵਾਦ।